ਬਾਈ ਜੀ, ਗੱਲ ਇਹ ਆ ਵੀ ਕਮਰੇ ਤਾਂ ਪੁਰਾਣੇ ਪਏ ਆ ਜਿਨ੍ਹਾਂ ਦਾ ਉਦਘਾਟਨ ਕੀਤਾ। ਇਹ ਨੀਂਹ ਪੱਥਰ ਦਾ ਬਾਈ ਜੀ ਤਿੰਨ ਚਾਰ ਦਿਨ ਪਹਿਲਾਂ ਦਾ ਲਾਇਆ, ਪਰ ਇਹ ਮੇਰੀ ਮਾਟੀ ਮੇਰਾ ਦੇਸ਼, ਇਹ ਸਾਡੀ ਪੰਚਾਇਤ ਦੇ ਵਿੱਚ ਅਸੀਂ ਬਣਾਇਆ ਸੀ। ਸਾਢੇ ਸਤਾਰਾਂ ਹਜ਼ਾਰ ਰੁਪਇਆ ਲਾਇਆ ਸੀ ਵਿੱਤ ਕਮਿਸ਼ਨ ਦੀ ਗ੍ਰਾਂਟ ਤੋਂ, ਉਹਦੇ ਵਾਸਤੇ ਬਣਾਇਆ ਸੀਗਾ ਜੀ।
ਉਹਦੇ ਵਾਸਤੇ ਬਣਾਇਆ ਸੀ ਇਹ, ਉਹ ਇਹਨਾਂ ਨੇ ਨੀਂਹ ਪੱਥਰ ਲਾਤਾ।
ਹਾਂ, ਸਾਡਾ ਬੋਰਡ ਤਾਂ ਲੱਗਿਆ ਨਹੀਂ ਬਾਈ, ਇਹ ਵਿੱਚ ਪਹਿਲਾਂ ਹੀ ਲਾ ਗਿਆ ਆਪਦਾ ਬੋਰਡ। ਉਹ ਪੁਰਾਣੇ ਕਮਰੇ ਆ ਜੀ, ਇੱਕ ਤਾਂ ਉੱਪਰ ਪਾਈ ਜਾਂਦੇ, ਉਹ ਵੀ ਪ੍ਰਿੰਸੀਪਲ ਸਾਹਿਬ ਹੀ ਪਵਾ ਰਹੇ ਆ ਪਹਿਲਾਂ ਤੋਂ। ਪੰਚਾਇਤ ਰਾਹੀਂ ਕੋਈ ਪੈਸਾ ਨਹੀਂ ਆਇਆ ਜੀ, ਪਹਿਲਾਂ ਦਾ ਆਇਆ ਇਹ ਸਰਦਾਰ ਹਰਦੀਪ ਸਿੰਘ ਡਿੰਪੀ ਢਿੱਲੋਂ ਦੇ ਪਾਰਟੀ ਚ ਆਉਣ ਤੋਂ ਵੀ ਪਹਿਲਾਂ ਦਾ ਆਇਆ ਇੱਥੇ। ਇਕੱਠਾ ਇੱਕ ਇੱਕ ਬੰਦੇ ਨੇ ਇੱਕ ਏਸੀ ਲਾਇਆ ਜੀ, ਜੋ ਸਾਡੇ ਮੁਲਾਜ਼ਮ ਆ, ਦਸ ਏਸੀ, ਦੋ ਇਨਵਰਟਰ ਲਾਤੇ ਜੀ ਤੇ ਚਾਰ ਕੰਪਿਊਟਰ ਲਾਤੇ ਜੀ।
ਤੁਹਾਨੂੰ ਇਹ ਤਾਂ ਨਹੀਂ ਕਿਤੇ ਉਦਘਾਟਨ ਉਹਦਾ ਵੀ ਨਾ ਕਰ ਜਾਣਾ?
ਨਾ ਜੀ, ਐਂ ਕਿਵੇਂ ਉਦਘਾਟਨ ਕਰ ਦੇਣਗੇ? ਡਾਂਗਾ ਚੱਕੀ ਬੈਠੇ ਅਸੀਂ, ਆਉਣ ਤਾਂ ਸਹੀ ਉਦਘਾਟਨ ਕਰਨ, ਕਿਉਂਕਿ ਸਾਨੂੰ ਜਿਵੇਂ ਭਜਾਇਆ ਉਵੇਂ ਅਸੀਂ ਵੀ ਭਜਾ ਸਕਦੇ ਹਾਂ ਜੀ। ਖੁਦ ਨਹੀਂ ਸਮਝ ਆ ਰਹੀ ਵੀ ਇਹ ਕਾਹਦੇ ਉਦਘਾਟਨ ਕਰੀ ਜਾਂਦੇ ਆ, ਕੀ ਸਿੱਖਿਆ ਕ੍ਰਾਂਤੀ ਆ? ਸਿੱਖਿਆ ਤਾਂ ਸਾਡੀ ਦਿਨੋਂ ਦਿਨ ਬ ਦਿਨ ਥੱਲੇ ਨੂੰ ਗਿਰ ਰਹੀ ਹੈ ਜੀ। ਤੇ ਅਸੀਂ ਨਾ ਮਾਨ ਸਾਹਿਬ ਦੇ ਨਾਲ ਬੜੇ ਚਿਰ ਤੋਂ ਧੱਕੇ ਖਾਂਦੇ ਰਹੇ ਆ ਜੀ, ਪਰ ਜਿਹੜਾ ਸਿਲਾ ਸਾਨੂੰ ਪੰਚਾਇਤੀ ਚੋਣਾਂ 'ਚ ਮਿਲਿਆ ਉਹਨੇ ਤਾਂ ਸਾਡਾ ਦਿਲ ਤੋੜਤਾ। ਤੇ ਮੈਂ ਹਰੇਕ ਬੰਦੇ ਨੂੰ ਅਪੀਲ ਕਰਦਾ, ਕਿਰਪਾ ਕਰਕੇ ਆਮ ਆਦਮੀ ਪਾਰਟੀ ਦੇ ਅੰਨੇ ਭਗਤ ਨਾ ਬਣੋ, ਜੇ ਸਾਡੇ ਤੋਂ ਵੀ ਭੈੜੀ ਹੋਊਗੀ। ਸ੍ਰੀ ਰਾਮਚੰਦਰ ਜੀ ਨੂੰ ਰਾਜ ਮਿਲ ਗਿਆ ਸੀ ਜੀ ਚੌਦਾਂ ਸਾਲ ਬਨਵਾਸ ਕੱਟਣ ਤੋਂ ਬਾਅਦ, ਤੇ ਸਾਡੀ ਤਾਂ ਮੈਂਬਰੀ ਵੀ ਖੋਹ ਲਈ ਜੀ ਇਹਨਾਂ ਨੇ ਬਾਰਾਂ ਸਾਲ ਸੇਵਾ ਕਰਨ ਤੋਂ ਬਾਅਦ। ਲਗਾਤਾਰ ਮੈਂਬਰ ਸੀ ਜੀ ਮੈਂ ਪੰਦਰਾਂ ਸਾਲ ਤੋਂ ਪਿਛਲੇ ਤੋਂ। ਤੇ ਇੱਕ ਮੰਤਰੀ ਹੈ ਜੀ, ਉਹ ਤੀਜੇ ਕੁ ਦਿਨ ਸਤਵੰਜਾ ਲੱਖ, ਪੈਂਹਠ ਲੱਖ, ਬਾਨਵੇਂ ਲੱਖ ਦਾ ਉਦਘਾਟਨ ਕਰੀ ਜਾਂਦੀ ਹੈ, ਤੇ ਉਹ ਸਾਰਾ ਪੈਸਾ ਤਾਂ ਸੈਂਟਰ ਗਵਰਨਮੈਂਟ ਦਾ ਜੀ।
Lok Awaz Tv ਨਾਲ ਜੁੜੋ ਤੁਸੀਂ, ਮੈਂ ਹਾਂ ਤਾਜ। ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਤਹਿਤ ਵੱਖੋ-ਵੱਖ ਸਕੂਲਾਂ ਦੇ ਵਿੱਚ ਜਾ ਕੇ ਐਮਐਲਏ ਅਤੇ ਮੰਤਰੀ ਆਮ ਆਦਮੀ ਪਾਰਟੀ ਦੇ ਉਦਘਾਟਨ ਕਰ ਰਹੇ ਨੇ। ਉਦਘਾਟਨ ਕਿਤੇ ਚਾਰ ਦੀਵਾਰੀ ਦਾ, ਕਿਤੇ ਰਿਪੇਅਰ ਦਾ, ਕਿਤੇ ਪਖਾਨਿਆਂ ਦਾ ਵੀ ਸਾਹਮਣੇ ਆਇਆ ਸੀਗਾ, ਉਹ ਵੀ ਤੁਸੀਂ ਦੇਖਿਆ ਹੋਊਗਾ। ਤੇ ਅਸੀਂ ਇਸ ਵਕਤ ਪਹੁੰਚੇ ਹਾਂ ਪਿੰਡ ਆਸਾ ਬੁੱਟਰ, ਹਲਕਾ ਗਿੱਦੜਬਾਹਾ ਦਾ। ਹਲਕਾ ਗਿੱਦੜਬਾਹਾ ਤੋਂ ਵਿਧਾਇਕ ਨੇ ਇਸ ਵਕਤ ਡਿੰਪੀ ਢਿੱਲੋਂ, ਜੋ ਕਿ ਆਸਾ ਬੁੱਟਰ ਦੇ ਸਕੂਲ ਦੇ ਵਿੱਚ ਉਦਘਾਟਨ ਕਰਕੇ ਗਏ ਨੇ। ਸਭ ਤੋਂ ਪਹਿਲਾਂ ਤੁਹਾਨੂੰ ਉਹ ਨੀਂਹ ਪੱਥਰ ਦਿਖਾ ਦਿੰਦੇ ਜਿੱਥੇ ਲਿਖਿਆ ਹੋਇਆ ਕਿ ਉੱਨੀ ਚਾਰ ਪੱਚੀ ਨੂੰ ਕਮਰਿਆਂ ਦੀ ਰਿਪੇਅਰ ਅਤੇ ਸਕੂਲ ਦੀ ਚਾਰ ਦੀਵਾਰੀ ਸਮਰਪਿਤ ਕੀਤੀ। ਤਾਂ ਕਿਹੜੇ ਕਮਰਿਆਂ ਦੀ ਉਹ ਗੱਲ ਹੈ ਜਾਂ ਸਕੂਲ ਦੇ ਵਿੱਚ ਕੰਮ ਕਿੰਨੇ ਕੁ ਹੁਣ ਤੱਕ ਹੋਏ ਨੇ ਤੇ ਕਿੰਨੇ ਕੁ ਉਦਘਾਟਨ ਹੋਏ ਨੇ, ਸਾਰੀ ਗੱਲਬਾਤ ਕਰਦੇ ਹਾਂ। ਪਿੰਡ ਵਾਸੀ ਮੌਜੂਦ ਨੇ। ਬਾਈ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ?
ਸ- ਵਧੀਆ ਬਾਈ ਜੀ, ਧੰਨਵਾਦ ਜੀ ਪਹਿਲਾਂ ਤੁਹਾਡਾ ਬਾਈ ਜੀ।
ਜੀ।
ਗੱਲ ਇਹ ਆ ਵੀ ਕਮਰੇ ਤਾਂ ਪੁਰਾਣੇ ਪਏ ਆ ਜਿਨ੍ਹਾਂ ਦਾ ਉਦਘਾਟਨ ਕੀਤਾ। ਬਾਕੀ ਅਸੀਂ ਆਮ ਆਦਮੀ ਪਾਰਟੀ ਦੇ ਵਿੱਚੋਂ ਹੀ ਗਏ ਆ, ਬਹੁਤ ਚਿਰ ਸੇਵਾ ਕੀਤੀ ਆ। ਦੋ ਹਜ਼ਾਰ ਬਸ ਸਾਨੂੰ ਬਾਰਾਂ ਸਾਲ ਹੋ ਗਏ ਲੱਗਿਆਂ ਨੂੰ ਸੇਵਾ ਤੇ, ਪਰ ਸਾਨੂੰ ਤਾਂ ਵੋਟਾਂ ਦੇ ਵਿੱਚ ਸਿਲਾ ਮਿਲ ਗਿਆ ਵੀ ਭਗਵੰਤ ਮਾਨ ਦੀ ਸੇਵਾ ਕਰਨ ਦਾ। ਤੇ ਜਿਹੜੀ ਇਹ ਕਮਰੇ ਆ, ਇਹ ਪੁਰਾਣੇ ਪਏ ਆ ਕਮਰੇ ਬਾਈ ਜੀ। ਸਿੱਖਿਆ ਕ੍ਰਾਂਤੀ ਕੂਚੀਆਂ ਮਾਰਨ ਨਾਲ ਸਿੱਖਿਆ ਕ੍ਰਾਂਤੀ ਨਹੀਂ ਆਉਂਦੀ। ਸਿੱਖਿਆ ਕ੍ਰਾਂਤੀ ਸਾਡੇ ਪਿੰਡ ਆਸਾ ਬੁੱਟਰ ਨੇ ਲਿਆਂਦੀ ਆ। ਉਹ ਤੁਸੀਂ ਸਕੂਲ ਦੇਖ ਸਕਦੇ ਆ, ਅਸੀਂ ਪੂਰਾ ਸਕੂਲ ਏਸੀ ਕਰਤਾ।
ਨਹੀਂ, ਜਿਹੜਾ ਜਿਹੜਾ ਅੱਛਾ, ਪਹਿਲਾਂ ਆਪਾਂ ਆਹ ਗੱਲ ਕਰ ਲਈ, ਜਿਹੜਾ ਇਹ ਨੀਂਹ ਪੱਥਰ ਲ- ਲੱਗਿਆ ਹੋਇਆ, ਇਹ ਨੀਂਹ ਪੱਥਰ ਕਦੋਂ ਲਾਇਆ ਗਿਆ ਇੱਥੇ?
ਹਾਂ, ਇਹ ਨੀਂਹ ਪੱਥਰ ਦਾ ਬਾਈ ਜੀ ਤਿੰਨ ਚਾਰ ਦਿਨ ਪਹਿਲਾਂ ਦਾ ਲਾਇਆ, ਪਰ ਇਹ ਮੇਰੀ ਮਾਟੀ ਮੇਰਾ ਦੇਸ਼, ਇਹ ਸਾਡੀ ਪੰਚਾਇਤ ਦੇ ਵਿੱਚ ਅਸੀਂ ਬਣਾਇਆ ਸੀ। ਇੱਥੇ ਅਸੀਂ ਜਿਹੜੀ ਉੱਥੇ ਦੂਜਾ ਲੋਕ ਸਭਾ ਬਣੀ ਹੈ ਨਾ ਬਿਲਡਿੰਗ, ਉੱਥੇ ਉਹਦੇ ਵਾਸਤੇ ਇੱਥੋਂ ਮਿੱਟੀ ਗਈ ਸੀ ਤੌੜਿਆਂ 'ਚ ਪਾ ਪਾ ਕੇ, ਤੇ ਅਸੀਂ ਤਾਂ ਉਹ ਬਣਾਇਆ ਹੀ, ਸਾਡਾ ਬੋਰਡ ਤਾਂ ਲੱਗਿਆ ਨਹੀਂ, ਆਹ ਬੋਰਡ ਪਤਾ ਨਹੀਂ ਕੌਣ ਲਾ ਗਿਆ।
ਠੀਕ ਹੈ। ਅੱਛਾ, ਉਹ ਤੁਹਾਡੀ ਉਹ ਢਾਹ ਕੇ ਉੱਤੇ ਆ ਲਾਤਾ ਵੀ ਉੱਪਰ
ਨਹੀਂ, ਢਾਇਆ ਤਾਂ ਨਹੀਂ, ਸਾਡਾ ਤਾਂ ਬੋਰਡ ਹੀ ਨਹੀਂ ਆਇਆ ਜੇ, ਸਾਡੀ ਖਾਲੀ ਕੰਧ ਹੀ ਰਹਿ ਗਈ। ਸਰਪੰਚ ਸਾਹਿਬ ਨੇ ਸਾਢੇ ਸਤਾਰਾਂ ਹਜ਼ਾਰ ਰੁਪਈਆ ਲਾਇਆ ਸੀ ਵਿੱਤ ਕਮਿਸ਼ਨ ਦੀ ਗ੍ਰਾਂਟ ਚੋਂ, ਉਹਦੇ ਵਾਸਤੇ ਬਣਾਇਆ ਸੀਗਾ ਜੀ।
ਉਹਦੇ ਵਾਸਤੇ ਬਣਾਇਆ ਸੀ ਇਹ, ਉਹ ਇਹਨਾਂ ਨੇ ਨਹੀਂ ਪੱਥਰ ਲਾਤਾ।
ਹਾਂ, ਸਾਡਾ ਬੋਰਡ ਤਾਂ ਲੱਗਿਆ ਨਹੀਂ ਬਾਈ, ਇਹ ਵਿੱਚ ਪਹਿਲਾਂ ਹੀ ਲੱਗ ਗਿਆ ਆਪਦਾ ਬੋਰਡ ਜੀ।
ਹਾਂ, ਤੇ ਇੱਥੇ ਨਾਲ ਲਿਖਿਆ ਬਾਈ ਚਾਰ ਦੀਵਾਰੀ, ਉਹ ਕਿੱਥੇ ਕੀਤੀ ਹੋਈ ਹੈ?
ਚਾਰ ਦੀਵਾਰੀ ਬਈ ਇੱਥੇ ਤਾਂ ਸਾਡੇ ਹੁੰਦਿਆਂ ਹੋਏ ਆ ਪਹਿਲਾਂ ਆਹ ਕੰਮ, ਤੇ ਸਕੂਲ ਨਹੀਂ ਕਰਵਾਏ, ਸਕੂਲ ਨੂੰ ਗ੍ਰਾਂਟ ਹੋਈ ਸੀ, ਪੰਚਾਇਤ ਨੇ ਕੋਈ ਕੰਮ ਨਹੀਂ ਕਰਾਇਆ ਜੀ ਇੱਥੇ ਸਕੂਲ ਦੇ ਵਿੱਚ।
ਹਾਂ, ਠੀਕ ਹੈ। ਮਤਲਬ ਸਰਕਾਰ ਦੇ ਵੱਲੋਂ ਪੈਸਾ ਆਇਆ ਸੀ ਆਮ ਆਦਮੀ ਪਾਰਟੀ ਦੀ?
ਹਾਂ, ਸਰਕਾਰ ਵੱਲੋਂ ਆਮ ਆਦਮੀ ਪਾਰਟੀ 'ਚ ਸਾਡੇ ਰਾਹੀਂ ਪੰਚਾਇਤ ਰਾਹੀਂ ਕੋਈ ਨਹੀਂ ਆਇਆ। ਸ਼ਾਇਦ ਇਹ ਪੈਸਾ ਪ੍ਰਿੰਸੀਪਲ ਸਾਹਿਬ ਕੋਲੇ ਕੋਈ ਆਇਆ ਹੋਵੇ ਦੋ ਚਾਰ ਸਾਲ ਪਹਿਲਾਂ, ਹੁਣ ਕੋਈ ਨਹੀਂ ਆਇਆ ਜੀ।
ਹੂੰ ਹੂੰ ਹੁਣ ਕੋਈ ਨਹੀਂ ਆਇਆ, ਮਤਲਬ ਇਹ ਸਰਕਾਰ ਦੇ ਵਿੱਚ ਨਹੀਂ ਆਇਆ ਫਿਲਹਾਲ।
ਹਾਂਜੀ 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 ਹਾਂਜੀ।
ਹਾਂ, ਤੇ ਜਿਹੜੇ ਕਮਰੇ ਨੇ ਕਹਿੰਦੇ ਆ ਕਿ ਰਿਪੇਅਰ ਕੀਤੇ, ਕੀ ਕਰਵਾਇਆ ਉਹਨਾਂ ਕਮਰੇ ਦੇ ਵਿੱਚ?
ਉਹ ਪੁਰਾਣੇ ਕਮਰੇ ਆ ਜੀ, ਇੱਕ ਤਾਂ ਉੱਪਰ ਪਾਈ ਜਾਂਦੇ, ਉਹ ਵੀ ਪ੍ਰਿੰਸੀਪਲ ਸਾਹਿਬ ਹੀ ਪਵਾ ਰਹੇ ਆ ਪਹਿਲਾਂ ਤੋਂ।
ਹੂੰ,
ਸਰਕਾਰ ਨੇ ਮਤਲਬ ਪੰਚਾਇਤ ਰਾਹੀਂ ਕੋਈ ਪੈਸਾ ਨਹੀਂ ਆਇਆ ਜੀ ਇੱਥੇ।
ਠੀਕ ਹੈ,
ਪਹਿਲਾਂ ਦਾ ਆਇਆ ਇਹ ਸਰਦਾਰ ਹਰਦੀਪ ਸਿੰਘ ਡਿੰਪੀ ਢਿੱਲੋਂ ਦੇ ਪਾਰਟੀ ਚ ਆਉਣ ਤੋਂ ਵੀ ਪਹਿਲਾਂ ਦਾ ਆਇਆ ਇੱਥੇ, ਉਦੋਂ ਪਹਿਲਾਂ ਦਾ ਆਇਆ ਜੀ।
ਉਹ ਤੋਂ ਪਹਿਲਾਂ ਦਾ ਆਇਆ ਹੋਇਆ। ਠੀਕ ਹੈ। ਅੱਛਾ, ਤੇ ਆਪਾਂ ਗੱਲ ਕਰੀਏ ਜਿਵੇਂ ਤੁਸੀਂ ਆਖਿਆ ਕਿ ਜਿਹੜੀ ਸਿੱਖਿਆ ਕ੍ਰਾਂਤੀ ਆ ਗਈ ਹੈ, ਵੀ ਕ੍ਰਾਂਤੀ ਤਹਿਤ ਕਿੰਨੇ ਕੰਮ ਸਕੂਲ ਦੇ ਵਿੱਚ ਹੋਏ ਹੁਣ?
ਹਾਂਜੀ, ਸਿੱਖਿਆ ਕ੍ਰਾਂਤੀ ਰਾਹੀਂ ਤਾਂ ਜੀ ਸਾਡੇ ਪਿੰਡ ਨੇ ਕੰਮ ਕੀਤੇ ਆ ਜੀ, ਆਸਾ ਬੁੱਟਰ ਨੇ ਸਿੱਖਿਆ ਕ੍ਰਾਂਤੀ ਲਿਆਂਦੀ ਆ। ਪਹਿਲਾਂ ਇੱਥੇ ਜਿਵੇਂ ਸਕੂਲ ਦੇ ਵਿੱਚ ਕੰਪਿਊਟਰ ਪੁਰਾਣੇ ਹੋ ਚੁੱਕੇ ਸੀ ਤਾਂ ਅਸੀਂ ਨਵੇਂ ਚਾਰ ਕੰਪਿਊਟਰ ਲੈ ਕੇ ਦਿੱਤੇ ਜੀ।
ਹੂੰ ਜੀ।
ਫੇਰ ਸਕੂਲ ਦੇ ਵਿੱਚ ਬਿਜਲੀ ਜਾ ਵੜਦੀ ਸੀ, ਮੰਦਾ ਹਾਲ, ਇਨਵਰਟਰ ਲੈ ਕੇ ਦਿੱਤੇ ਜੀ। ਹੁਣ ਅਸੀਂ ਸਕੂਲ ਦੇ ਪਿੰਡ ਨੂੰ ਹੀ ਸਾਡੇ ਦਸ ਏਸੀ ਲਾ ਕੇ ਦਿੱਤੇ ਆ ਜੀ।
ਹੂੰ
ਅਸਲ ਸਿੱਖਿਆ ਕ੍ਰਾਂਤੀ ਤਾਂ ਇਹ ਹੈ ਜੀ, ਨਾ ਕਿ ਮਾਨ ਸਾਹਿਬ ਵਾਲੀ, ਕਿਉਂਕਿ ਅਸੀਂ ਨਾ ਮਾਨ ਸਾਹਿਬ ਦੇ ਨਾਲ ਬੜੇ ਚਿਰ ਤੋਂ ਧੱਕੇ ਖਾਂਦੇ ਰਹੇ ਆ ਜੀ, ਪਰ ਜਿਹੜਾ ਸਿਲਾ ਸਾਨੂੰ ਪੰਚਾਇਤੀ ਚੋਣਾਂ 'ਚ ਮਿਲਿਆ ਉਹਨੇ ਤਾਂ ਸਾਡਾ ਦਿਲ ਤੋੜਤਾ।
ਜੀ।
ਤੇ ਮੈਂ ਹਰੇਕ ਬੰਦੇ ਨੂੰ ਅਪੀਲ ਕਰਦਾ ਵੀ ਕਿਰਪਾ ਕਰਕੇ ਆਮ ਆਦਮੀ ਪਾਰਟੀ ਦੇ ਅੰਨੇ ਭਗਤ ਨਾ ਬਣੋ, ਜੇ ਸਾਡੇ ਤੋਂ ਵੀ ਭੈੜੀ ਹੋਊਗੀ।
ਹੂੰ ਤੁਸੀਂ ਭਗਤ ਰਹੇ ਹੋ ਪਹਿਲਾਂ?
ਅਸੀਂ ਤਾਂ ਅੰਨੇ ਜੀ, ਇਕੱਲੇ ਭਗਤ ਨਹੀਂ, ਅੰਨੇ, ਸਾਨੂੰ ਦਿਸਦਾ ਹੀ ਨਹੀਂ, ਬਸ ਜਿਵੇਂ ਬਾਂਹ ਫੜ ਕੇ ਤੋਰੀ ਫਿਰਦੇ ਸੀ ਉਵੇਂ ਤੁਰਦੇ ਸੀਗੇ ਜੀ।
ਹਾਂ, ਕਿੰਨੇ ਪੈਸੇ? ਹਾਂ ਹਾਂ, ਤੇ ਜਿਹੜੀ ਤੁਸੀਂ ਆਖਿਆ ਕਿ ਇੰਨੇ ਕੰਮ ਤੁਸੀਂ ਪਿੰਡ ਦੇ ਵੱਲੋਂ ਕਰਵਾਇਆ, ਤੁਸੀਂ ਉਦਘਾਟਨ ਨਹੀਂ ਕੀਤਾ ਕੋਈ ਜਾਂ ਕਰਵਾਇਆ?
ਨਾ ਜੀ ਨਾ, ਅਸੀਂ ਕੋਈ ਉਦਘਾਟਨ ਨਹੀਂ ਕੀਤਾ। ਇਸੇ ਤਰ੍ਹਾਂ ਦੋ ਹਜ਼ਾਰ ਇੱਕੀ ਚ ਰਾਜਾ ਵੜਿੰਗ ਵੀ ਇੱਥੇ ਸਾਢੇ ਤਿੰਨ ਲੱਖ ਰੁਪਈਆ ਗ੍ਰਾਂਟ ਦੇ ਕੇ ਗਿਆ ਸੀਗਾ, ਤੇ ਉਹਦਾ ਵੀ ਬਿਲਡਿੰਗ ਦਾ ਕੋਈ ਉਦਘਾਟਨ ਨਹੀਂ ਕੀਤਾ ਜੀ। ਉਹ ਵੀ ਬਿਲਡਿੰਗ ਤੁਸੀਂ ਦੇਖ ਸਕਦੇ ਹੋ। ਮੈਨੂੰ ਤਾਂ ਖੁਦ ਨਹੀਂ ਸਮਝ ਆ ਰਹੀ ਵੀ ਇਹ ਕਾਹਦੇ ਉਦਘਾਟਨ ਕਰੀ ਜਾਂਦੇ ਆ, ਕੀ ਸਿੱਖਿਆ ਕ੍ਰਾਂਤੀ ਆ। ਸਿੱਖਿਆ ਤਾਂ ਸਾਡੀ ਦਿਨੋਂ ਦਿਨ ਬ ਦਿਨ ਥੱਲੇ ਨੂੰ ਗਿਰ ਰਹੀ ਹੈ ਜੀ।
ਹੂੰ
ਇਹ ਤਾਂ ਅਸੀਂ ਸਾਡੇ ਪਿੰਡ ਨੇ ਬੀੜਾ ਚੱਕਿਆ ਜੀ, ਅਸੀਂ ਵਧੀਆ ਸਟਾਫ ਨੂੰ। ਸਾਡੇ ਤਾਂ ਹੋਰ ਸੁਪਨੇ ਸੀ ਵੀ ਅਸੀਂ ਇੱਥੇ ਚਾਰ ਸਕੂਲ ਪਿੰਡ ਨੂੰ ਪ੍ਰਾਈਵੇਟ ਲਾਵਾਂਗੇ ਜੇ ਪੰਚਾਇਤ ਸਾਡੇ ਪਿੰਡ ਦੀ ਬਣਦੀ, ਪਰ ਪੰਚਾਇਤ ਇਹ ਡਿੰਪੀ ਢਿੱਲੋਂ ਦੀ ਬਣ ਗਈ ਹੈ ਜੀ ਧੱਕੇ ਨਾਲ। ਤੁਹਾਨੂੰ ਵੀ ਪਤਾ, ਤੁਸੀਂ ਉਦੋਂ ਵੀ ਕਵਰ ਕੀਤਾ ਸੀ।
ਜੀ।
ਅਸੀਂ ਆਨੇ ਵੀ ਕੋਈ ਸਰਪੰਚ ਬਣਦਾ, ਭਾਵੇਂ ਜਿਹੜਾ ਸਰਪੰਚ ਇਹਨਾਂ ਨੇ ਚੁਣਿਆ, ਭਾਵੇਂ ਇਹੀ ਵੋਟਾਂ 'ਚ ਬਣ ਜਾਂਦਾ ਸੀ, ਇਹਨੂੰ ਸਰਪੰਚ ਮੰਨਦੇ, ਪਰ ਹੁਣ ਨਹੀਂ ਮੰਨਦੇ ਜੀ ਅਸੀਂ, ਨਹੀਂ ਮੰਨਦੇ ਜੀ।
ਹੁਣ ਨਹੀਂ ਮੰਨਦੇ। ਹਾਂ, ਹੋਰ ਕਿੰਨੇ ਕੁ ਮੰਨ ਲਓ ਜਿਹੜੇ ਤੁਸੀਂ ਆਖਿਆ ਕਿ ਜਿਹੜਾ ਪਿੰਡ ਵੱਲੋਂ ਪਿੰਡ ਦੇ ਲੋਕਾਂ ਨੇ ਖੁਦ ਪੈਸਾ ਇਕੱਠਾ ਕੀਤਾ?
ਹਾਂਜੀ ਹਾਂਜੀ ਹਾਂਜੀ, ਖੁਦ ਪੈਸਾ ਜੀ ਇਕੱਠਾ, ਇੱਕ ਇੱਕ ਬੰਦੇ ਨੇ ਇੱਕ ਏਸੀ ਲਾਇਆ ਜੀ। ਜੋ ਸਾਡੇ ਮੁਲਾਜ਼ਮ ਆ, ਸਾਡੇ ਸਰਪੰਚ ਸਾਹਿਬ ਆ, ਸਾਡੇ ਡਾਕਟਰ ਗੁਰਤੇਜ ਸਿੰਘ ਆ, ਇਹਨਾਂ ਨੇ ਮਤਲਬ ਹੋਰ ਸਾਡੇ ਬ- ਬੈਂਕ ਮੈਨੇਜਰ ਸਾਥੀ ਆ, ਸਾਡੇ ਐਨ ਆਰ ਆਈ ਵੀਰ ਆ, ਉਹਨਾਂ ਨੇ ਪੈਸਾ ਲਾਇਆ ਜੀ। ਸਾਡੇ ਤਾਂ ਹੋਰ ਵੀ ਬੜੀਆਂ ਸੋਚਾਂ ਜੀ, ਘੱਟ ਤੋਂ ਘੱਟ ਦਸ ਲੱਖ ਰੁਪਏ ਦੇ ਕੰਮ ਅਸੀਂ ਹੋਰ ਕਰਾ ਕੇ ਦੇਣੇ ਆ ਜੀ।
ਹੂੰ ਕਿੰਨੇ ਏਸੀ ਲਗਵਾਏ ਨੇ ਇਸ ਵਾਰ
ਅਸੀਂ ਦਸ ਏਸੀ ਲਾਤੇ ਜੀ ਸਕੂਲ 'ਚ, ਦੋ ਇਨਵਰਟਰ ਲਾਤੇ।
ਪਿੰਡ ਦੇ ਵਿੱਚ?
ਹਾਂਜੀ, ਪਿੰਡ ਵੱਲੋਂ ਜੀ ਦਸ ਏਸੀ, ਦੋ ਇਨਵਰਟਰ ਲਾਤੇ ਜੀ ਤੇ ਚਾਰ ਕੰਪਿਊਟਰ ਲਾਤੇ ਜੀ।
ਹਾਂ ਹੂੰ ਹੂੰ ਤੁਹਾਨੂੰ ਇਹ ਤਾਂ ਨਹੀਂ ਕਿਤੇ ਉਦਘਾਟਨ ਉਹਦਾ ਵੀ ਨਾ ਕਰ ਜਾਣਾ?
ਨਾ ਜੀ, ਐਂ ਕਿਵੇਂ ਉਦਘਾਟਨ ਕਰ ਦੇਣਗੇ? ਡਾਂਗਾ ਚੱਕੀ ਬੈਠੇ ਅਸੀਂ, ਵ- ਆਉਣ ਤਾਂ ਸਹੀ ਉਦਘਾਟਨ ਕਰਨ, ਕਿਉਂਕਿ ਸਾਨੂੰ ਜਿਵੇਂ ਭਜਾਇਆ ਉਵੇਂ ਅਸੀਂ ਵੀ ਭਜਾ ਸਕਦੇ ਹਾਂ ਜੀ।
ਬਿਲਕੁਲ।
ਹਾਂ, ਕਿਉਂਕਿ ਪਿੰਡ ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕਰਾਇਆ ਜੀ ਕੰਮ। ਇਹਦੇ ਵਿੱਚ ਜੇ ਮੈਂ ਤੁਹਾਨੂੰ ਦੱਸਾਂ, ਜ਼ਿਆਦਾਤਰ ਕਾਂਗਰਸੀ ਬੰਦੇ ਆ ਜਿਨ੍ਹਾਂ ਨੇ ਸੇਵਾ ਕੀਤੀ ਆ, ਅਕਾਲੀ ਦਲ ਵਾਲੇ ਬੰਦੇ ਆ, ਪਰ ਨਾ ਸਾਡਾ ਆਮ ਆਦਮੀ ਪਾਰਟੀ ਵਾਲੇ ਬੰਦਿਆਂ ਦਾ ਚੱਲਦਾ ਹੁੰਦਾ ਸੀਗਾ। ਪਰ ਹੁਣ ਤਾਂ ਦੇਖੋ ਜੀ, ਅਸੀਂ ਤਾਂ ਪਾਰਟੀਬਾਜ਼ੀ ਪਿੰਡ 'ਚ ਕਦੇ ਵੜਨ ਨਹੀਂ ਦਿੱਤੀ ਸੀ, ਪਰ ਪਾਰਟੀ ਛੱਡਤੀ ਜੀ, ਅਸੀਂ ਤਾਂ ਉਹਦੀ ਛੱਡਤੀ ਸੀ ਜਦੋਂ ਬਾਰਾਂ ਸਾਲਾਂ ਦੇ ਅ, ਸ੍ਰੀ ਰਾਮਚੰਦਰ ਜੀ ਨੂੰ ਰਾਜ ਮਿਲ ਗਿਆ ਸੀ ਜੀ ਚੌਦਾਂ ਸਾਲ ਬਨਵਾਸ ਕੱਟਣ ਤੋਂ ਬਾਅਦ, ਤੇ ਸਾਡੀ ਤਾਂ ਮੈਂਬਰੀ ਵੀ ਖੋਲੀ ਜੀ ਇਹਨਾਂ ਨੇ ਬਾਰਾਂ ਸਾਲ ਸੇਵਾ ਕਰਨ ਤੋਂ ਬਾਅਦ।
ਪਾਰਟੀ ਛੱਡ ਦਿੱਤੀ ਬਾਅਦ 'ਚ? ਤੁਹਾਡੀ ਮੈਂਬਰ ਸੀਗੇ?
ਹਾਂਜੀ, ਪ- ਲਗਾਤਾਰ ਮੈਂਬਰ ਸੀ ਜੀ ਮੈਂ ਪੰਦਰਾਂ ਸਾਲ ਤੋਂ ਪਿਛਲੇ ਤੋਂ।
ਉਹ ਤੁਹਾਡੀ ਸਰਕਾਰ ਨਹੀਂ ਖੋਲੀ?
ਆਹ, ਉਹ ਸਾਡੀ ਸਰਕਾਰ ਨੇ ਖੋਲੀ ਜੀ।
ਹਾਂ, ਫਿਰ ਤੁਸੀਂ ਪਾਰਟੀ ਛੱਡਤੀ?
ਹਾਂਜੀ ਹਾਂਜੀ, ਮੈਂਬਰੀ ਤਾਂ ਮੇਰੀ ਜੀ ਪੈਂਹਠ ਕਿਲੋ ਜਿਵੇਂ ਖਰਾਜੀ ਦੀ ਪੱਕੀ ਹੁੰਦੀ ਸੀ ਨਾ ਕਬੱਡੀ ਦੀ, ਉਵੇਂ ਮੇਰੀ ਮੈਂਬਰੀ ਪੱਕੀ ਹੁੰਦੀ ਸੀ ਹਰ ਵਾਰੀ। ਸਰਪੰਚੀ ਦਾ ਤਾਂ ਪਤਾ ਨਹੀਂ ਜੀ, ਤੇ ਉਹ ਵੀ ਖੋਲੀ ਜੀ ਮੈਥੋਂ ਤਾਂ। ਇਹ ਸਿਲਾ ਮਿਲਿਆ ਜੀ ਮੈਨੂੰ ਆਮ ਆਦਮੀ ਪਾਰਟੀ।
ਕਹਿੰਦੇ ਤਾਂ ਤਾਂ ਨਹੀਂ ਤੁਸੀਂ ਜਾਣਬੁੱਝ ਕੇ ਵਿਰੋਧ ਕਰ ਰਹੇ ਕਿ?
ਨਾ ਜੀ ਨਾ ਨਾ, ਵਿਰੋਧ ਨਹੀਂ ਅਸੀਂ ਕਰਦੇ। ਵਿਰੋਧ ਤਾਂ ਅਸੀਂ ਰਾਜੇ ਵੜਿੰਗ ਦਾ ਵੀ ਕਰਦੇ ਹਾਂ ਜੀ ਜਿੱਥੇ ਗਲਤ ਆ। ਦੇਖ ਲਓ ਜੇ ਭਾਵੇਂ ਆਉਣ ਵਾਲੀ ਸਰਕਾਰ ਜੇ ਕਾਂਗਰਸ ਦੀ ਆਉਂਦੀ, ਉਹਨੂੰ ਵੀ ਐਂ ਮਿਲਾਂਗੇ। ਅਕਾਲੀ ਭਾਜਪਾ ਆਉਂਦੀ, ਉਹਨੂੰ ਵੀ। ਜਿੱਥੇ ਬੰਦਾ ਗਲਤ ਆ, ਅਸੀਂ ਤਾਂ ਜੀ ਗਲਤ ਨੂੰ ਗਲਤ ਕਵਾਂਗੇ, ਅਸੀਂ ਨਹੀਂ ਡਰਦੇ ਜੀ ਕਿਸੇ ਤੋਂ। ਹਾਂਜੀ।
ਤਾਂ ਤੁਸੀਂ ਸਰਪੰਚ ਹੋ ਜੀ? ਹਾਂ। ਅੱਛਾ ਜੀ, ਜਿਹੜਾ ਉਦਘਾਟਨ ਕੀਤਾ ਗਿਆ ਪਿੰਡ ਦੇ ਵਿੱਚ, ਕੀ ਬਣਾਇਆ ਸਕੂਲ ਦੇ ਵਿੱਚ ਅਜਿਹਾ ਜਿਹਦਾ ਉਦਘਾਟਨ ਕੀਤਾ ਜੀ?
ਮੈਂ ਤਾਂ ਜੀ ਕੋਈ ਵੇਖਿਆ ਨਹੀਂ ਬਣਾਇਆ ਵੀ ਕੀ ਬਣਾਇਆ। ਅਸੀਂ ਤਾਂ ਵੜਿੰਗ ਸਾਹਿਬ ਦੇ ਨਾਲ ਸੀ, ਰਾਜਾ ਜੀ ਦੇ, ਤੇ ਉਹਨੇ ਮੇਰੇ ਪਿੰਡ ਤੇ ਇੱਕ ਡੇਢ ਕਰੋੜ ਰੁਪਈਆ ਵਾਟਰ ਵਰਕਸ ਤੇ ਲਾਇਆ, ਤੇ ਉਹ ਕੱਲਾ ਇੱਕ ਉਦਘਾਟਨ ਕੀਤਾ ਡੇਢ ਕਰੋੜ, ਇੱਕ ਕਰੋੜ ਤਰਵੰਜਾ ਲੱਖ ਰੁਪਈਆ।
ਹਾਂ ਜੀ।
ਉਹ ਇੱਕ ਉਦਘਾਟਨ ਕੀਤਾ ਤੇ ਐਂ ਤਾਂ ਤਿੰਨ ਚਾਰ ਧਰਮਸ਼ਾਲਾ ਬਣਾਈਆਂ ਅਸੀਂ ਬਾਰਾਂ ਬਾਰਾਂ ਗਿਆਰਾਂ ਗਿਆਰਾਂ ਲੱਖ ਦੀਆਂ। ਸਕੂਲ 'ਚ ਮਿਡਵੇ ਬਣਾਇਆ, ਉਹ ਸਕੂਲ 'ਚ ਵੀ ਇੱਕ ਪੰਚਾਇਤ ਨੂੰ ਗ੍ਰਾਂਟ ਆਈ ਸੀ। ਹਾਈ ਸਕੂਲ 'ਚ ਵੀ ਸੱਤ ਲੱਖ ਰੁਪਈਆ ਲਾਇਆ, ਕੋਈ ਜੋੜੀ ਜੰਗਲਾ ਨਹੀਂ ਸੀ।
ਜੀ।
ਤੇ ਉਹ ਪ੍ਰਾਇਮਰੀ ਸਕੂਲ 'ਚ ਵੀ ਲਾਇਆ ਸਾਢੇ ਤਿੰਨ ਲੱਖ ਰੁਪਈਆ। ਉਹ ਰਾਜਾ ਜੀ ਨੇ ਤਾਂ ਕੋਈ ਉਦਘਾਟਨ ਨਹੀਂ ਕੀਤਾ, ਇਹ ਉਦਘਾਟਨ ਰੋਜ਼ ਕਰਦੇ ਆ ਨਿੱਕੇ ਨਿੱਕੇ। ਉਹਨੇ ਤਾਂ ਵੱਡਾ ਉਦਘਾਟਨ ਇੱਕ ਡੇਢ ਕਰੋੜ ਵਾਲਾ ਕੀਤਾ।
ਅੱਛਾ, ਉਹ ਇਹ ਵੀ ਕਹਿੰਦੇ ਆ ਬਾਈ ਕਿ ਜਿਹੜਾ ਪਹਿਲਾਂ ਵਾਲੀਆਂ ਸਰਕਾਰਾਂ ਤੋਂ ਜੇ ਕੁਝ ਨਹੀਂ ਬਣਿਆ ਤੇ ਅਸੀਂ ਜੇ ਬਣਾ ਰਹੇ ਹਾਂ, ਜੇ ਰਿਪੇਅਰ ਕਰ ਰਹੇ ਹਾਂ, ਚਾਰ ਦੀਵਾਰੀ ਕਰ ਰਹੇ ਹਾਂ, ਤੇ ਫਿਰ ਇਹਦੇ ਵਿੱਚ ਹਰਜ ਕੀ ਹੈ?
ਨਹੀਂ ਜੀ, ਦੇਖੋ ਜ਼ਿਆਦਾਤਰ ਤਾਂ ਹੁਣ ਮੈਂ ਨਾ ਜੀ ਜਾਣਾ ਨਹੀਂ ਚਾਹੁੰਦਾ ਗਹਿਰਾਈ 'ਚ। ਜੇ ਤੁਸੀਂ ਦੇਖੋ ਤਾਂ ਪੈਸਾ ਸੈਂਟਰ ਸਰਕਾਰ ਦਾ ਲੱਗ ਰਿਹਾ ਜੀ ਜ਼ਿਆਦਾਤਰ ਪੈਸਾ। ਜੇ ਆਪਾਂ ਵੇਖੀਏ ਨੱਬੇ ਪਰਸੈਂਟ ਮਨਰੇਗਾ ਦਾ ਪੈਸਾ ਆ ਜੀ, ਤੇ ਬੇਵਜ੍ਹਾ ਹੀ ਹੁਣ ਤਾਂ ਇੱਥੇ ਇੱਕ ਮੰਤਰੀ ਆ ਜੀ, ਉਹ ਤੀਜੇ ਕੁ ਦਿਨ ਸਤਵੰਜਾ ਲੱਖ, ਪੈਂਹਠ ਲੱਖ, ਬਾਨਵੇਂ ਲੱਖ ਦਾ ਉਦਘਾਟਨ ਕਰੀ ਜਾਂਦੀ ਹੈ, ਤੇ ਉਹ ਸਾਰਾ ਪੈਸਾ ਤਾਂ ਸੈਂਟਰ ਗਵਰਨਮੈਂਟ ਦਾ ਜੀ।
ਅੱਛਾ ਅੱਛਾ, ਤੁਸੀਂ ਕਹਿ ਰਹੇ ਹੋ ਕਿ ਜਿਹੜਾ ਪੈਸਾ ਸੈਂਟਰ ਤੋਂ ਆ ਰਿਹਾ ਉਹ?
ਹਾਂਜੀ, ਸੈਂਟਰ ਦਾ ਪੈਸਾ
ਇੰਨਾ ਮਤਲਬ ਸਕੂਲ ਹੈ ਬਹੁਤ ਸੋਹਣਾ, ਅਸੀਂ ਦੇਖਿਆ ਖੁਦ। ਇਹ ਜਿਹੜਾ ਸਕੂਲ ਸਾਰਾ ਇਹ ਕਦੋਂ- ਕਦੋਂ ਬਣਿਆ ਜਾਂ ਕਿਵੇਂ ਹੋਇਆ ਸਾਰਾ ਕੁਝ?
ਇਹ ਨਾ ਜੀ ਸਕੂਲ ਸਾਡੇ ਪਿੰਡ ਆ ਉਹਦੇ ਪ੍ਰਧਾਨ ਖੜੇ ਆ ਜੀ ਸਾਰਾ ਜਨ ਸਾਹਿਬ ਸਟੱਡੀ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਆ ਜੀ।
ਜੀ।
ਪ੍ਰਿੰਸੀਪਲ ਇੱਥੇ ਜਸਵੰਤ ਕੁਮਾਰ ਹੁੰਦੇ ਸੀਗੇ ਜੀ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਆ। ਇਹ ਸਕੂਲ ਜ਼ਿਆਦਾਤਰ ਇਹਨਾਂ ਨੇ ਬਣਾਇਆ ਜੀ ਖੁਦ। ਕੁਛ ਗ੍ਰਾਂਟ ਵੀ ਅਵੇਲੇਬਲ ਹੋਈਆਂ ਸੀਗੀਆਂ ਉਦੋਂ ਅਕਾਲੀ ਸਰਕਾਰ ਵੇਲੇ ਪਹਿਲਾਂ, ਤੇ ਫਿਰ ਉਹ ਵੱਡਾ ਯੋਗਦਾਨ ਇਹਨਾਂ ਦਾ ਰਿਹਾ ਜੀ। ਇਹਨਾਂ ਨੇ ਐਨ ਆਰ ਆਈ
ਮਤਲਬ ਐਡਾ ਵੱਡਾ ਸਕੂਲ ਆ, ਇਹਦਾ ਉਦਘਾਟਨ ਕੀਤਾ ਸੀ ਤੁਸੀਂ ਉਦੋਂ?
ਨਹੀਂ ਨਹੀਂ, ਕੋਈ ਉਦਘਾਟਨ ਨਹੀਂ ਕੀਤਾ ਜੀ, ਕੋਈ ਨਹੀਂ ਜੀ ਕੀਤਾ, ਬਿਲਕੁਲ ਨਹੀਂ ਕੀਤਾ।
ਫਿਰ ਆਹ ਉਦਘਾਟਨ ਕਿਵੇਂ
ਪਤਾ ਨਹੀਂ, ਇਹ ਸਾਨੂੰ ਤਾਂ ਸਮਝ ਨਹੀਂ ਆ ਰਹੀ ਜੀ ਵੀ ਇਹ ਉਦਘਾਟਨ ਕਿਉਂ ਕਰ ਰਹੇ ਆ ਜੀ ਵਾਰੀ ਵਾਰੀ।
ਸਿੱਖਿਆ ਕ੍ਰਾਂਤੀ ਆਈ ਹੋਈ ਹੈ ਪੰਜਾਬ।
ਹਾਂਜੀ ਹਾਂਜੀ, ਸਿੱਖਿਆ ਕ੍ਰਾਂਤੀ, ਪਰ ਅਸੀਂ ਇਹਨਾਂ ਨੂੰ ਸਿੱਖਿਆ ਕ੍ਰਾਂਤੀ ਦਾ ਜਵਾਬ ਦਿੱਤਾ ਜੀ। ਅਸੀਂ ਪੂਰਾ ਸਕੂਲ ਏਸੀ ਕਰਵਾਤਾ ਜੀ, ਜੋ ਸਕੂਲ ਦੀ ਜ਼ਰੂਰਤ ਸੀ ਉਹ ਅਸੀਂ ਪੂਰੀ ਕਰਤੀ। ਆਉਣ ਵਾਲੇ ਸਮੇਂ 'ਚ ਵੀ ਅਸੀਂ ਸਾਡੇ ਪਿੰਡ ਦੇ ਐਨ ਆਰ I ਭਰਾਵਾਂ ਨਾਲ ਗੱਲ ਹੋਈ ਹੈ ਵੀ ਅਸੀਂ ਇੱਥੇ ਇੱਕ ਵੀ ਚੀਜ਼ ਉਹ 'ਚ ਨਹੀਂ ਰਹਿਣ ਦੇਣੀ ਕਿ ਜਿਹੜੀ ਇਹਨਾਂ ਤੋਂ ਰਹਿ ਗਈ। ਜਿਵੇਂ ਅਸੀਂ ਪਹਿਲਾਂ ਆਮ ਆਦਮੀ ਪਾਰਟੀ ਅਸੀਂ ਕਿਹਾ ਸ਼ੈੱਡ ਬਣਾਉਣਾ, ਉਹ ਰਹਿ ਗਿਆ ਜੀ ਵਿੱਚੇ, ਉਹ ਸੜਕ ਪੱਟੀ ਪਈ ਆ, ਉਹ ਵਿੱਚੇ ਰਹਿ ਗਈ ਜੀ। ਜਦੋਂ ਦਾ ਸਾਨੂੰ ਤੁਹਾਨੂੰ ਪਤਾ ਵੀ ਕਾਗਜ਼ ਰੱਦ ਹੋ ਗਏ, ਫਿਰ ਅਸੀਂ ਤਾਂ ਪਾਰਟੀ ਛੱਡਤੀ ਜੀ, ਹਿੱਸਾ ਲੈਣਾ ਹੀ ਛੱਡਤਾ। ਤੇ ਸਕੂਲ ਦੇ ਜਿਹੜੇ ਕੰਮ ਆ, ਸ਼ਾਇਦ ਜੇ ਸਰਕਾਰ ਨਾ ਕਰਾ ਸਕੀ ਤਾਂ ਅਸੀਂ ਸਾਡੇ ਪਿੰਡ ਦੇ ਦਾਨੀ ਸੱਜਣਾ ਤੋਂ ਕਰਵਾਵਾਂਗੇ ਜੀ ਸਾਰਾ।
ਕਰਨਗੇ ਲੋਕ?
ਹਾਂਜੀ, ਖੁਦ ਕਰਨਗੇ ਜੀ ਲੋਕ।
ਹਾਂ, ਸੁਸਾਇਟੀ ਹੈ ਜਾਂ ਕੀ ਬਣਿਆ ਕਲੱਬ, ਉਹਦੇ ਵੱਲੋਂ ਕੀ ਕੁਝ ਕਰਵਾਇਆ ਗਿਆ?
ਪਹਿਲਾਂ ਜੀ ਆਪਾਂ ਇੱਕ ਆਹ ਪਾਰਕ ਬਣਾਇਆ ਸੀ ਕਲੱਬ ਵੱਲੋਂ ਇਹ ਸ਼ਹੀਦ ਭਗਤ ਸਿੰਘ ਪਾਰਕ ਬਣਾਇਆ
ਜੀ। ਹੂੰ।
ਤੇ ਬਾਕੀ ਹੁਣ ਆਪਾਂ ਏਸੀ ਦਿੱਤੇ ਆ, ਇਨਵਰਟਰ ਦਿੱਤੇ ਆ ਤੇ ਪੱਖੇ ਦਿੱਤੇ ਆ ਤੇ ਇੱਕ ਸਕੂਲ ਨੂੰ ਆਪਾਂ ਕੰਪਿਊਟਰ ਦਿੱਤੇ।
ਠੀਕ ਹੈ।
ਹਾਂਜੀ।
ਹਾਂ, ਤੇ ਜਿਹੜਾ ਉਦਘਾਟਨ ਹੈ ਬਾਈ, ਇਹ ਕੀ ਕੁਝ ਬਣਿਆ ਇੱਥੇ ਸਕੂਲ ਚ ਹੁਣ?
ਨਹੀਂ, ਇਹ ਤਾਂ ਮੰਨ ਲਾ ਇਹ ਪਹਿਲਾਂ ਉਸ ਟਾਈਮ ਅਸੀਂ ਉਹ ਅਮ, ਸੀਗਾ ਪ੍ਰੋਗਰਾਮ ਜਦੋਂ ਸੰਸਦ ਨਹੀਂ ਬਣਦੀ ਸੀਗੀ, ਅਮ, ਮੇਰੀ ਮਿੱਟੀ ਉਹ ਮੇਰਾ ਦੇਸ਼, ਉਦੋਂ ਇਸ ਚੀਜ਼ ਦਾ ਮੰਨ ਲਾ ਵੀ ਇਹ ਨੀਂਹ ਪੱਥਰ ਰੱਖਿਆ ਸੀਗਾ।
ਜੀ। ਹੂੰ। ਠੀਕ ਹੈ।
ਉਦੋਂ ਇੱਥੇ ਪ੍ਰੋਗਰਾਮ ਬਣਾਇਆ ਸੀਗਾ ਜਿਹੜਾ ਹਮਲਾ ਵੀ ਆਪਣੇ ਝੰਡਾ ਇੱਥੇ ਤਿਰੰਗਾ ਚੜਾਇਆ ਸੀਗਾ।
ਹਾਂ
ਹੁਣ ਤਿਰੰਗਾ ਲਾ ਕੇ ਆਹ ਝੰਡਾ ਲਾਤਾ ਹੁਣ ਇੱਥੇ।
ਇਹ ਆਪ ਦਾ ਲਾ ਗਿਆ ਲਾਲ ਰੰਗ ਦਾ ਲਾ ਕੇ।
ਹਾਂਜੀ।
ਠੀਕ ਹੈ, ਤੇ ਇਹ ਜਿਹੜਾ ਨੀਂਹ ਪੱਥਰ ਉੱਥੇ ਹੋਰ ਲੱਗਿਆ ਸੀ ਪਹਿਲਾਂ ਇੱਥੇ?
ਨਹੀਂ, ਇਹ ਤਾਂ ਪਹਿਲਾਂ ਉਹ ਇਹ ਮਤਲਬ ਸੰਨ ਦਾ ਨਹੀਂ ਪਤਾ ਵੀ ਕਿਹੜੇ ਸੰਨ ਚ ਹੋਇਆ ਸੀਗਾ ਪ੍ਰੋਗਰਾਮ, ਇਹ ਉਦੋਂ ਮਨਾਇਆ ਸੀਗਾ ਜੀ।
ਉਦੋਂ ਬਣਾਇਆ ਸੀਗਾ, ਉਹਦੇ ਉੱਤੇ ਨੀਂਹ ਪੱਥਰ ਲਾਤਾ ਹੁਣ ਇਹਨਾਂ ਨੇ।
ਹਾਂਜੀ, ਉਦੋਂ ਮੰਨ ਲਾ ਵੀ ਉਸ ਦਾ ਸੀਗਾ ਅ, ਮੇਰੀ ਮਾਟੀ ਮੇਰਾ ਦੇਸ਼, ਤੇ ਹੁਣ ਇਹ ਮੰਨ ਲਾ ਵੀ ਆਹ ਪੰਜਾਬ ਸਿੱਖਿਆ ਕ੍ਰਾਂਤੀ ਹੈ।
ਜੀ। ਹੂੰ, ਬਿਲਕੁਲ। ਹਾਂ, ਤਾਂ ਬਾਈ ਆਖਰੀ ਇੱਕ ਹੋਰ ਸਵਾਲ ਆ ਵੀ ਮੰਨ ਲਓ ਜਿਹੜੀ ਸਿੱਖਿਆ ਕ੍ਰਾਂਤੀ ਤਹਿਤ ਕੀ ਲੱਗਦਾ ਵੀ ਜਿਹੜੀ ਵਾਕਿਆ ਪੰਜਾਬ ਦੇ ਵਿੱਚ ਆਈ ਹੈ, ਜਿਵੇਂ ਵੱਖੋ ਵੱਖ ਸਕੂਲਾਂ ਵਿੱਚ ਆਪਾਂ ਦੇਖਿਆ ਕਿਤੇ ਪਖਾਨਿਆਂ ਦੇ ਮੂਰਤ ਵੀ ਕਰ ਰਹੇ ਸੀਗੇ।
ਬਾਈ ਜੀ, ਇਹ ਇਕੱਲੇ ਮਹੂਰਤ ਹੈ ਜੀ, ਸਿੱਖਿਆ ਕ੍ਰਾਂਤੀ ਕੋਈ ਨਹੀਂ ਆਈ। ਵਿੱਚ ਵੜੇ ਤੋਂ ਪਤਾ ਲੱਗਦਾ ਜੀ ਸਿੱਖਿਆ ਕ੍ਰਾਂਤੀ ਕੀ ਹੁੰਦੀ ਹੈ। ਸਿੱਖਿਆ ਕ੍ਰਾਂਤੀ ਫੇਰ ਆਉਂਦੀ ਹੈ ਜਦੋਂ ਪਿੰਡ ਦੇ ਲੋਕ ਸੁਚੇਤ ਹੋਣਗੇ, ਪਿੰਡ ਦੇ ਲੋਕ ਸਾਥ ਦੇਣਗੇ, ਪਿੰਡ ਦੇ ਲੋਕ ਜਿਵੇਂ ਪੰਚਾਇਤਾਂ ਕੋਲੇ ਪੰਚਾਇਤੀ ਜ਼ਮੀਨਾਂ, ਉਹ ਬੰਧਨ ਮੁਕਤ ਫੰਡ ਹੁੰਦਾ। ਟੀਚਰਾਂ ਦੀ ਤੁਹਾਨੂੰ ਪਤਾ ਵੀ ਬਹੁਤ ਕਮੀ ਆ ਸਕੂਲਾਂ 'ਚ। ਕਹੀ ਕਹੀ ਜਾਂਦੇ ਆ, ਸਿੱਖਿਆ ਕ੍ਰਾਂਤੀ ਜਿਹੜੀ ਉਹ ਬੰਧਨ ਮੁਕਤ ਫੰਡ ਦੇ ਵਿੱਚੋਂ ਟੀਚਰ ਅਵੇਲੇਬਲ ਕਰਾਉਣਗੇ ਪੰਚਾਇਤਾਂ, ਫੇਰ ਸਿੱਖਿਆ ਕ੍ਰਾਂਤੀ ਆ ਸਕਦੀ ਬਾਈ ਜੀ, ਅਦਰਵਾਇਜ਼ ਕੋਈ ਸਿੱਖਿਆ ਨਹੀਂ, ਕ- ਸਰਕਾਰ ਵੱਲੋਂ ਜੀ ਪ੍ਰਿੰਸੀਪਲ ਸਾਹਿਬ ਨੂੰ ਤਾਂ ਕੋਈ ਆਇਆ ਹੋਊਗਾ ਦੋ ਸਾਲ ਪਹਿਲਾਂ, ਪਰ ਹੁਣ ਤੱਕ ਸਾਨੂੰ ਨਹੀਂ ਪਤਾ ਜੀ ਆਇਆ।
ਸਰਕਾਰ ਵੱਲੋਂ, ਇਸ ਸਰਕਾਰ ਵੱਲੋਂ ਆਇਆ ਪੈਸਾ? ਤੁਹਾਨੂੰ ਨਹੀਂ ਲੱਗਦਾ?
ਨਹੀਂ, ਹਾਂ, ਨਹੀਂ ਆ ਦੋ ਸਾਲ ਪਹਿਲਾਂ ਆਇਆ ਹੋ ਸਕਦਾ ਜੀ, ਮਤਲਬ ਵੀ ਜੇ ਕਹੀਏ ਵੀ ਆਪਾਂ ਹੁਣ ਨਹੀਂ, ਹੁਣ ਕੁਝ ਨਵਾਂ ਨਹੀਂ ਆਇਆ ਜੀ।
ਜਿਵੇਂ ਉਦਘਾਟਨ ਹੁਣ ਕੀਤਾ, ਕੁਝ ਆਇਆ ਹੁਣ? ਬਸ ਉਹਨਾਂ ਉਦਘਾਟਨ ਨਹੀਂ ਹੋਇਆ।
ਉਦਘਾਟਨ ਨਹੀਂ ਹੋਇਆ ਜੀ, ਗੱਲਾਂ ਨਵਾਂ ਕੁਝ ਨਹੀਂ ਆਇਆ ਜੀ।
ਠੀਕ ਹੈ।